ਪਿੰਡ ਪੂਹਲਾ, ਜ਼ਿਲ੍ਹਾ ਤਰਨਤਾਰਨ ਵਿਖੇ ਸਥਿਤ ਦਰਗਾਹ ਤਖੀਆ ਬਾਬਾ ਕਾਲੇ ਸ਼ਾਹ ਜੀ, ਬਾਬਾ ਬੰਤੇ ਸ਼ਾਹ ਜੀ ਵਿਖੇ ਸੰਗਤਾਂ ਨੇ ਮੁੱਖ ਸੇਵਾਦਾਰ ਬਾਬਾ ਸਾਧੂ ਸ਼ਾਹ ਅਤੇ ਬਾਬਾ ਮਨਜੀਤ ਸਿੰਘ ਦੀ ਅਗਵਾਈ ਵਿੱਚ ਸਾਲਾਨਾ ਮੇਲਾ ਧੂਮ-ਧਾਮ ਨਾਲ ਮਨਾਇਆ। ਹਲਕਾ ਖੇਮਕਰਨ ਦੇ ਸੀਨੀਅਰ ਕਾਂਗਰਸੀ ਆਗੂ ਕਿਰਨਜੀਤ ਸਿੰਘ ਮਿੱਠਾ ਮਾੜੀ ਮੇਗਾ ਮੇਲੇ ਦੇ ਮੁੱਖ ਮਹਿਮਾਨ ਸਨ। ਇਸ ਦੌਰਾਨ ਗਾਇਕ ਪਵਨ ਪ੍ਰੇਮੀ ਨੇ ਸੂਫੀ ਗਾਇਕੀ ਰਾਹੀਂ ਰੰਗ ਬੰਨ੍ਹਿਆ। ਕੁੱਤਿਆਂ ਦੀਆਂ ਦੌੜਾਂ ਮੇਲੇ ਦਾ ਮੁੱਖ ਆਕਰਸ਼ਣ ਰਹੀਆਂ। ਇਸ ਦੇ ਜੇਤੂਆਂ ਨੂੰ ਸੀਨੀਅਰ ਕਾਂਗਰਸੀ ਆਗੂ ਕਿਰਨਜੀਤ ਸਿੰਘ ਮਿੱਠਾ ਮਾੜੀ ਮੇਗਾ ਅਤੇ ਪ੍ਰਬੰਧਕਾਂ ਨੇ ਨਗਦ ਇਨਾਮ ਦਿੱਤਾ ਅਤੇ ਸ਼ੀਲਡਾਂ ਵੰਡੀਆਂ।
ਸਾਨੂੰ ਦਰਸ਼ਕਾਂ ਨੂੰ ਦੱਸੋ ਕਿ ਕਿਸ ਤਰ੍ਹਾਂ ਦੀ ਸਿਖਲਾਈ ਤੁਸੀਂ ਦਿੰਦੇ ਹੋ ਤੇ ਇਹ ਇੱਕ ਸ਼ੌਂਕ ਹੈ ਜਿਹੜਾ ਅਹ, ਇੱਥੋਂ ਤੱਕ ਅਹ, ਸਾਨੂੰ ਲੈ ਕੇ ਆਉਂਦਾ।
Thank you sir, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ। ਤੇ ਸਰ, ਗੱਲ ਇਦਾਂ ਵਾ ਵੀ ਇਹ ਜਿਹੜਾ ਸ਼ੌਂਕ ਹੈ ਕਿ ਜਿੱਦਾਂ ਆਪਾਂ ਸਪੋਰਟਸਮੈਨ ਤਿਆਰ ਕਰਦੇ ਆ ਅਗਲੀਆਂ ਗੇਮਾਂ ਵਾਸਤੇ, ਏਸ਼ੀਅਨ ਗੇਮਾਂ ਵਾਸਤੇ ਜਾਂ ਕਾਮਨਵੈਲਥ ਗੇਮਾਂ ਵਾਸਤੇ ਜਾਂ ਓਲੰਪਿਕ ਵਾਸਤੇ, ਸੇਮ ਇਸੇ ਤਰ੍ਹਾਂ ਹੀ ਇਹਨਾਂ ਡੌਗਾਂ ਦੀ ਆਪਣੀ ਇੱਕ ਸਪੋਰਟਸਮੈਨ ਦੀ ਤਰ੍ਹਾਂ ਤਿਆਰੀ ਕਰਵਾਉਂਦੇ ਆ। ਸਵੇਰ ਇਹਨਾਂ ਨੂੰ ਮਾਰਨਿੰਗ ਇੱਕ ਘੰਟਾ ਇਹਨਾਂ ਨੂੰ ਵਰਕ ਕਰਾਇਆ ਜਾਂਦਾ ਸਾਈਕਲਿੰਗ ਦੇ ਉੱਤੇ, ਤੇ ਉਦੋਂ ਬਾਅਦ ਚ ਇਹਨਾਂ ਦੇ ਫਿਰ ਆ ਕੇ ਕਰਾਂ ਤਕਰੀਬਨ ਮੋਟੇ ਤੌਰ ਤੇ ਇਹਨਾਂ ਦੇ ਅਸੀਂ ਪੈਰ ਵਗੈਰਾ ਚੈੱਕ ਕਰਦੇ ਹਾਂ, ਨਹੁੰ ਚੈੱਕ ਕਰਦੇ ਹਾਂ। ਫਿਰ ਇਹਨਾਂ ਨੂੰ ਰੈਸਟ ਦੇ ਕੇ, ਗਲੂਕੋਨ ਡੀ ਵਗੈਰਾ ਦੇ ਕੇ, ਇਹਨਾਂ ਨੂੰ ਬ੍ਰੇਕ ਕਰਕੇ ਫਿਰ ਸਰ ਇਹਨਾਂ ਨੂੰ ਦਹੀਂ ਵਗੈਰਾ, ਜਿਵੇਂ ਵੀ ਤੁਸੀਂ ਡਾਇਟ ਜਿਹੜਾ ਆਪਣਾ ਪਲਾਨ ਬਣਾਇਆ ਵਾ, ਵੈਜੀਟੇਰੀਅਨ ਜਾਂ ਨਾਨ ਵੈਜੀਟੇਰੀਅਨ, ਉਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਦਿਓ, ਦਿੰਦੇ ਹਾਂ ਅਸੀਂ। ਫਿਰ ਸਰ ਇਹਨਾਂ ਨੂੰ ਅਸੀਂ ਪੂਰਾ ਦਿਨ ਇਹਨਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ ਇਹਨਾਂ ਨੂੰ ਰੈਸਟ ਵੀ ਦਿੰਦੇ ਆ। ਜਿਵੇਂ ਹੁਣ ਇਸ ਟਾਈਮ ਉੱਤੇ ਕਈ ਵਾਰ ਗਰਮੀ, ਦਿਨ ਨੂੰ ਗਰਮੀ ਜ਼ਿਆਦਾ ਪੈਂਦੀ ਆ, ਰਾਤ ਨੂੰ ਠੰਡ ਪੈਂਦੀ, ਉਸ ਟਾਈਮ ਨੂੰ ਅਸੀਂ ਉਹਦਾ ਵੀ ਅਸੀਂ ਬਰਕਰਾਰ ਧਿਆਨ ਰੱਖਦੇ ਆ। ਫਿਰ ਇਹਨਾਂ ਦੀ ਰੈਸਟ ਤੇ ਵੀ ਧਿਆਨ ਦਿੰਦੇ, ਜਿੱਦਾਂ ਅਸੀਂ ਸਵੇਰੇ ਜ਼ਿਆਦਾ ਵਰਕ ਕਰਾ ਲਿਆ ਤੇ ਸ਼ਾਮ ਨੂੰ ਅਸੀਂ ਨਾਰਮਲ ਕਰਵਾਉਂਦੇ ਆ। ਤੇ ਵੀਕ ਦੇ ਵਿੱਚ ਦੋ ਤਿੰਨ ਵਾਰੀ ਅਸੀਂ ਆਪਣੇ ਪਿੰਡਾਂ ਥਾਵਾਂ ਤੇ ਟਰੈਕ ਲਗਾ ਕੇ ਰੱਖੇ ਹੋਏ ਆ। ਚਾਰ ਚਾਰ, ਪੰਜ ਪੰਜ, ਛੇ ਛੇ ਡੌਗ ਜਿਹੜੇ ਅਸੀਂ ਕੰਪੀਟੀਸ਼ਨ ਆਪਣੇ ਵਿੱਚ ਕਰਦੇ ਆ ਛੋਟੇ ਛੋਟੇ। ਨਾਲੇ ਉਹਦੇ ਨਾਲ ਸਾਡੇ ਡੌਗ ਦੀ ਪ੍ਰੈਕਟਿਸ ਹੋਈ ਜਾਂਦੀ ਆ, ਨਾਲੇ ਇਹਨੂੰ ਜਿਹੜਾ ਹੁਣ ਜਿੱਦਾਂ ਇਹ ਅਠਾਰਾਂ ਮਹੀਨੇ ਦਾ ਬੱਚਾ ਵਾ ਜੇ, ਇਹਨੂੰ ਮਤਲਬ ਕਿ ਇਹਨਾਂ ਨਾਲ ਪਾਰਟਿਸਿਪੇਟ ਕਰਨ ਦਾ ਮੌਕਾ ਮਿਲ ਜਾਂਦਾ ਵਾ।
ਇਹਦਾ ਨਾਮ ਦੱਸੋ ਸਾਡੇ ਦਰਸ਼ਕਾਂ ਨੂੰ।
ਇਹਦਾ ਨਾਂ, ਘਰ ਦਾ ਨਾਂ ਤੇ ਮੇਰੇ ਬੱਚਿਆਂ ਨੇ ਔਰੀ ਰੱਖਿਆ ਹੋਇਆ ਵਾ, ਤੇ ਵੈਸੇ ਇਹਦਾ ਜਿਹੜਾ ਟਰੈਕ ਦੇ ਉੱਤੇ ਹੀ ਮੇਲ ਕੰਪੀਟੀਸ਼ਨ ਦੇ ਵਿੱਚ ਇਹਦਾ ਨਾਂ ਬੈਗ ਰੈਡ ਆ।
ਵਾਈ ਵਾਈ ਸੀ ਕਲੱਬ ਕੈਲਗਰੀ ਦਾ ਕੁੱਤਾ ਬਬਰਾ ਚਿੱਤਾ ਚਿ- ਚਿਤਰਾ ਲਾਲ ਪਟੇ ਵਿੱਚ ਇਹਦਾ ਮੁਕਾਬਲਾ ਜੀ। ਭੇਜਾ ਮੀਸ਼ਾ ਪੈਪਸੀ ਕਾਲੀ ਚਿੱਟਾ ਪਾ ਕੇ, ਚਿੱਟਾ ਪਟਾ ਪਾ ਕੇ ਤਿਆਰ ਰੱਖੋ ਜੀ। ਲੈ ਕੇ ਆਓ ਜੀ ਇੱਕ ਨੰਬਰ ਦੌੜ। ਗੁਰੀ ਮਾਣੋ ਚਾਲੀ ਆ, ਗੁਰਭੇਜ ਫੌਜੀ, ਅਰਸ਼ ਸਿੱਧੂ ਚੜ੍ਹਦੀ। ਚਿੱਟਾ ਬੜਾ ਪਾ ਕੇ ਛੱਡ ਦਿਓ ਜੀ। ਇਹ ਜਿਹੜੀ ਮਾਛਾ ਕਾਲੀ ਹੈ ਜੀ, ਇਹ ਉਹਨਾਂ ਨੂੰ ਬੇਨਤੀ ਹੈ ਜੀ, ਪਿੰਦਰਜੀਤ ਸਿੰਘ ਜੀ ਸਿੰਘਪੁਰਾ, ਜਿਹੜਾ ਉਹ ਡੋਰ ਜੱਜ ਜੀ, ਜਿਹੜਾ ਉਹ ਸੇਵਾ ਉੱਥੇ ਜਾ ਕੇ ਨਿਭਾਉਣ ਦੀ। ਉੱਥੇ ਕਹਿੰਦੇ ਕਿ ਚਿੱਟਾ ਪਟਾ ਜੇਤੂ ਹੈ ਜੀ। ਆ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਰੌਲਾ ਨਾ ਪਾਓ। ਜਿੰਨਾ ਚਿਰ ਤੱਕ ਲਾਈਨ ਕ੍ਰਾਸ ਨਹੀਂ ਕਰਦੇ, ਓਨਾ ਚਿਰ ਤੱਕ ਮੇਰਾ ਵੀਰ ਕੋਈ ਵੀ ਰੌਲਾ ਨਾ ਪਾਵੇ। ਆ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਥੋੜਾ ਥੋੜਾ ਜਿਹੜਾ
ਭਾਜੀ, ਕਿਸ ਤਰ੍ਹਾਂ ਇਹਨਾਂ ਦੀ ਪਰਵਰਿਸ਼ ਕਰਦੇ ਜੇ? ਤੇ ਜਿਹੜੇ ਦੌੜ ਵਾਲੇ ਕੁੱਤੇ ਨੇ, ਇਹਨਾਂ ਦੀ ਕੋਈ ਸਪੈਸ਼ਲ ਇਹਨਾਂ ਦੀ ਟ੍ਰੇਨਿੰਗ ਹੁੰਦੀ ਹੈ?
ਹਾਂਜੀ ਜੀ, ਇਹਨਾਂ ਦੀ ਸਪੈਸ਼ਲ ਟ੍ਰੇਨਿੰਗ ਹੁੰਦੀ ਆ। ਮੰਨ ਲਓ ਇਹਨਾਂ ਦੀ ਸਪੈਸ਼ਲ ਡਾਈਟ ਆ। ਟ੍ਰੇਨਿੰਗ ਇਹਨਾਂ ਦੀ ਜੀ, ਤੜਕੇ ਪੰਜ ਵਜੇ ਉੱਠ ਕੇ ਇਹਨਾਂ ਨੂੰ ਘੱਟੋ ਘੱਟ ਸੱਤ ਅੱਠ ਕਿਲੋਮੀਟਰ ਇਹਨਾਂ ਦੀ ਰਨਿੰਗ ਕਰਵਾਈ ਦੀ ਆ ਜੀ। ਤੇ ਡਾਈਟ ਵਿੱਚ ਇਹਨਾਂ ਨੂੰ ਆਪਾਂ ਮੰਨ ਲਓ ਸਵੇਰ ਦਹੀਂ ਦਿੰਦੇ ਆ ਜੀ, ਰਾਤ ਨੂੰ ਇਹਨਾਂ ਨੂੰ ਚਿਕਨ ਪੈਂਦਾ ਜੀ, ਬੱਕਰੇ ਦਾ ਪਾ ਦਈਏ ਜਾਂ ਮੰਨ ਲਓ ਕੁੱਕੜ ਦਾ ਪਾ ਦਈਏ। ਬੱਕਰੇ ਦਾ ਪਾਉਣਾ ਤੇ ਅੱਧਾ ਕਿਲੋ, ਜੇ ਮੰਨ ਲਓ ਇਹਨੂੰ ਕੁੱਕੜ ਪਾਈਦਾ ਤੇ ਫਿਰ ਪੂਰਾ ਇੱਕ ਕੇਜੀ ਪਾਈਦਾ ਜੀ। ਹਾਂਜੀ।
ਤੇ ਸ਼ਾਮ ਨੂੰ ਦੋ ਟਾਈਮ ਕਰੋਗੇ ਇਹਨਾਂ ਦੀ?
ਨਹੀਂ ਨਹੀਂ, ਵਾਕ ਸਵੇਰੇ ਜੀ, ਤੜਕੇ ਤੜਕੇ ਕਰਵਾਈ ਦੀ ਹੈ। ਹਾਂਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਸ਼ੌਕ ਕਿਵੇਂ ਜਾਗਿਆ ਇਹਦਾ?
ਇਹ ਜੀ ਇਦਾਂ ਹੀ ਨਵਾਂ ਨਵਾਂ, ਤੁਹਾਨੂੰ ਪਤਾ ਅਸੀਂ, ਮੈਨੂੰ ਤੇ ਜੇ ਸਾਲ ਕੀ ਹੋਇਆ ਹੈ, ਏਦਾਂ ਹੀ ਲੱਗ ਗਿਆ ਜੀ ਵੇਖ ਵੇਖ ਕੇ ਸ਼ੌਂਕ। ਤੁਹਾਨੂੰ ਪਤਾ ਜੀ, ਇਹ ਆਪਣੀਆਂ ਵਿਰਾਸਤ ਖੇਡਾਂ ਹੈ ਜੀ।
ਸਿੱਧੂ ਗਰੁੱਪ ਲਾਲਪੁਰ ਦੀ ਕੁੱਤੀ ਨਿਊ ਦੀਪ ਨੀਲੀ, ਇਹਦਾ ਪਟਾ ਹੋਵੇਗਾ ਜੀ ਲਾਲ। ਇਹਦਾ ਮੁਕਾਬਲਾ ਹੈ ਜੀ ਹੁਸਨਪ੍ਰੀਤ ਰਤੋਕੇ, ਵਿੱਕੀ ਗਜਲ ਜੋਬਨ ਰਤੋਕੇ ਦੀ ਕੁੱਤੀ ਜਿੰਮੀ ਕਾਲੀ, ਚਿੱਟਾ ਪਟਾ ਪਾ ਕੇ ਤਿਆਰ ਰੱਖੋ ਜੀ। ਸੱਤ ਨੰਬਰ ਵੀ ਤਿਆਰ ਰੱਖੋ ਜੀ। ਤਿਆਰੀ ਵਾਲੀ ਦੌੜ ਸਵਰਗੀ ਭਾਗ ਸਿੰਘ ਜੱਜ ਸਰਪੰਚ, ਗਗਨ ਪੁਰਤਗਾਲ ਜਿੰਦਾ ਰਤੋਕੇ, ਗੁਰਸੇਵਕ ਡਬਈ ਵਰਾਣਾ ਬ੍ਰਦਰ ਗਰੁੱਪ ਦਾ ਦੀ ਕੁੱਤੀ ਲੀਜਾ ਨੀਲੀ, ਲਾਲ ਪਟੇ ਵਿੱਚ ਇਹਦਾ ਮੁਕਾਬਲਾ ਹੋਵੇਗਾ ਜੀ। ਸੇਖੋ ਸੰਧੂ ਗਰੁੱਪ ਬਾਸਰ ਕੇ ਦਾ ਕੁੱਤਾ ਸਕਾਊਟ ਕਾਲਾ, ਚਿੱਟਾ ਪਟਾ।
ਨਾਲੇ ਉਹ ਤੇ ਅਰਸ਼ ਚਾਚੂ ਆ ਗਈ ਹੁਣ। ਹੁਣ ਅਰਸ਼ ਹਾਂ ਹਾਂ ਹੈਗਾ ਹੋਈ ਆ। ਲਾਲ ਲਾਲ।
ਪਟਾ ਲਾਲ ਜਿੱਤ ਗਿਆ ਜੀ ਜੱਜ ਸਰਪੰਚ ਅੰਗਰੇਜ਼ ਬਾਸਰ ਕੇ।
ਇਲਾਕਾ
ਇੱਥੇ ਜੀ ਅੱਜ ਬਾਬਾ ਸਾਧੂ ਸ਼ਾਹ ਜੀ, ਜਿਹੜੇ ਸਾਡੇ ਇੱਥੇ ਮੇਲੇ ਦੇ ਇੰਚਾਰਜ ਨੇ, ਜਿਹੜੇ ਸਾਡੇ ਇੱਥੇ ਤਖੀਏ ਬਾਬਾ ਕਾਲੇ ਸ਼ਾਹ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੀ ਰਹਿਨੁਮਾਈ ਹੇਠ ਹਰ ਸਾਲ ਇੱਥੇ ਬਾਬਾ ਜੀ ਦੇ ਅਮ, ਅ, ਲੰਗਰ ਲਾਏ ਜਾਂਦੇ ਆ ਤੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਸੰਗਤਾਂ ਨੂੰ ਅ, ਅ, ਆਸ਼ੀਰਵਾਦ ਦਿੰਦੇ ਨੇ। ਮੱਥਾ ਟੇਕ ਕੇ ਸਭ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਹ ਬਾਬਾ ਜੀ, ਵੱਡੇ ਬਾਬਾ ਜੀ ਦਾ ਵੀ ਛੋਟੇ ਹੁੰਦਿਆਂ ਤੋਂ ਸ਼ੌਂਕ ਸੀ ਵੀ ਮਤਲਬ ਇਹ ਬੜੇ ਮਹਿੰਗੇ ਮਹਿੰਗੇ ਜਿਹੜੇ ਸ਼ਿਕਾਰੀ ਕੁੱਤੇ ਆ, ਦੂਰੋਂ ਦੂਰੋਂ ਲੋਕੀ ਲੈ ਕੇ ਆਉਂਦੇ ਸੀ ਤੇ ਰੇਸਾਂ ਹੁੰਦੀਆਂ ਸੀ। ਉਸੇ ਪਰੰਪਰਾ ਨੂੰ ਹੁਣ ਸਾਡੇ ਜਿਹੜੇ ਬਾਬੇ ਬਾਬਾ ਸਾਧੂ ਸ਼ਾਹ ਜੀ ਨੇ, ਉਹਨਾਂ ਨੇ ਵੀ ਉਹਨੂੰ ਜਾਰੀ ਰੱਖਿਆ ਪਰੰਪਰਾ ਨੂੰ। ਤੇ ਕੋਈ ਵੀ ਇਹ ਸਾਡੇ ਇਲਾਕੇ ਦੇ ਵਿੱਚ ਏਡੀ ਜਿਹੜੀ ਖੇਡ ਆ ਕੁੱਤਿਆਂ ਦੀ, ਸ਼ਿਕਾਰੀ ਕੁੱਤਿਆਂ ਦੀ ਦੌੜਾਂ ਦੀ ਨਹੀਂ ਕਰਵਾਉਂਦਾ। ਜਿਹੜੇ ਬਾਬਾ ਜੀ ਆ, ਇਸੇ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਤੇ ਉਸ ਮੇਲੇ ਵਾਲੇ ਦਿਨ ਜਿਹੜੀਆਂ ਇਹ ਖੇਡਾਂ ਕਰਾਉਂਦੇ ਨੇ। ਤੇ ਅੱਜ ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ, ਬਠਿੰਡੇ ਤੋਂ, ਬਾਹਰ ਦੇ ਅਮਰੀਕਾ ਦੇ ਜਿਹੜੇ ਸ਼ਿਕਾਰੀ ਕੁੱਤੇ ਉਹ ਵੀ ਆਏ ਨੇ ਤੇ ਬਹੁਤ ਵਧੀਆ ਇੱਥੇ ਰੌਣਕ ਮੇਲਾ ਲੱਗਾ ਸੀ। ਤੇ ਸਾਡੇ ਸਾਰੇ ਜ਼ਿਲ੍ਹੇ ਨੇ ਇਹ ਤੇ ਅ, ਵੇਖਿਆ ਅ, ਨੌਜਵਾਨਾਂ ਨੇ, ਤੇ ਕਈ ਨੌਜਵਾਨ ਵੀ ਇਹਨਾਂ ਦੇ ਵੇਖ ਕੇ ਤੇ ਆਪਣੇ ਅ, ਬਾਸਰਕੇ ਪਿੰਡ ਤੋਂ, ਸੁਰ ਸਿੰਘ ਤੋਂ, ਜਿਸ ਤਰ੍ਹਾਂ ਉਹਨਾਂ ਨੇ ਵੀ ਇਹ ਸ਼ੌਂਕ ਪਾਲੇ ਨੇ। ਤੇ ਇਹ ਬੜੀ ਵਧੀਆ ਗੱਲ ਹੈ ਵੀ ਚੰਗੇ ਚੰਗੇ ਅ, ਨਸਲੀ ਕੁੱਤੇ ਲਿਆਣ ਕੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਭਜਾਉਣਾ, ਤੇ ਉਹ ਬਾਬਾ ਜੀ ਵੱਡੇ ਬਾਬਿਆਂ ਦੀ ਪਰੰਪਰਾ ਨੂੰ ਅੱਗੇ ਇਸ ਤਰ੍ਹਾਂ ਹੀ ਜਿਹੜੀ ਜਾਰੀ ਰੱਖਦੇ ਰਹਿਣਗੇ।
ਵਿਨਰ ਰਹੇ ਜੇ, ਜੇਤੂ ਰਹੇ ਜੇ, ਕੀ ਕਹਿਣਾ ਚਾਹੋਗੇ? ਤੁਹਾਨੂੰ ਵਧਾਈਆਂ ਬਹੁਤ ਬਹੁਤ।
ਪਹਿਲਾਂ ਤਾਂ ਜੀ ਇਹ ਸਾਰੀ ਟੂਰਨਾਮੈਂਟ ਕਮੇਟੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ।
ਜਿਹੜੇ ਮੇਰੇ ਪ੍ਰੇਮੀ ਮੋਟਰਸਾਈਕਲ ਵਾਲੇ
ਬਹੁਤ ਵਧੀਆ ਇਹਨਾਂ ਨੇ ਪ੍ਰਬੰਧ ਕੀਤੇ, ਬਹੁਤ ਵਧੀਆ ਖੇਡ ਹੋਈ ਹੈ, ਬਹੁਤ ਵਧੀਆ ਟਰੈਕ ਚਲਾਇਆ ਜੀ। ਹਾਂਜੀ, ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ।
ਆਓ ਜੀ ਐਸਡੀਓ ਸਾਹਿਬ, ਉਹਨਾਂ ਦਾ ਵੀ ਜਿਹੜਾ ਸਨਮਾਨ ਕੀਤਾ ਜਾਵੇਗਾ ਜੀ, ਵਿਸ਼ੇਸ਼ ਸਨਮਾਨ ਸਰਦਾਰ
ਬਹੁਤ ਵਧੀਆ ਡੌਗ ਪਹੁੰਚੇ ਸੀ ਇੱਥੇ ਸਾਰੇ ਲੈ ਕੇ ਜੀ। ਹਾਂਜੀ,
ਤੇ ਕਿਸ ਤਰ੍ਹਾਂ ਦਾ ਇਹਨਾਂ ਨੂੰ ਪ੍ਰੈਕਟਿਸ ਕਰਾਉਂਦੇ ਜੇ, ਅਭਿਆਸ ਕਰਾਉਂਦੇ ਜੇ, ਉਸ ਬਾਰੇ ਜਾਂ ਖੁਰਾਕ ਬਾਰੇ ਥੋੜਾ ਜਿਹਾ ਜਾਣਨਾ ਪਾਓ।
ਦੇਸਰਾਜ ਸਿੰਘ ਜੀ ਐਸਡੀਓ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਜੀ।
ਖੁਰਾਕ ਤਾਂ ਇਹਨਾਂ ਨੂੰ ਦੁੱਧ ਪਾਈਦਾ, ਦਹੀਂ ਪਾਈਦਾ ਜੀ, ਬਾਕੀ ਫੀਡ ਮਿਲ ਜਾਂਦੀ ਹੈ। ਜਿੱਦਾਂ ਹੁਣ ਛੇ ਮਹੀਨੇ ਆਪਣੇ ਆ ਗਏ ਆ, ਠੰਡ ਦੇ ਆ, ਸਿਆਲ ਦੇ ਆ, ਤੋਂ ਚਿਕਨ ਵਗੈਰਾ ਪਾ ਦਈਦਾ ਜੀ।
ਆਓ ਜੀ ਸੁੱਖ ਜੀ,
ਤੇ ਕਿੰਨੇ ਘੰਟੇ ਰੋਜ਼ ਤੁਸੀਂ ਇਹਨਾਂ ਨੂੰ ਅਭਿਆਸ ਕਰਾਉਂਦੇ ਜੇ?
ਆਜੋ, ਕੋਈ ਗੱਲ ਨਹੀਂ, ਇੱਧਰ ਆਓ।
ਸੁਬਾਹ ਇੱਕ ਘੰਟਾ ਜੀ, ਸ਼ਾਮ ਨੂੰ ਅੱਧਾ ਘੰਟਾ ਜੀ।
ਇੱਕ ਘੰਟੇ।
ਹਾਂਜੀ,
ਕਿੰਨੀ ਕਿੰਨੀਆਂ ਕੁ ਦੌੜਾਂ ਆਈ ਸੀ ਕਿ ਜਿੱਤੇ ਨੇ?
ਦੌੜਾਂ ਤਾਂ ਜੀ ਨਹੀਂ ਕੋਈ ਗਿਣਤੀ ਗੀ।